ਹਾਂਜੀ, ਚਿਹਰੇ ਦੀ ਟੈਨ ਠੀਕ ਕਰਨੀ ਹੋਵੇ, ਚਿਹਰੇ ਦੀ ਰੰਗਤ ਨੂੰ ਸਾਫ਼ ਕਰਨਾ ਹੋਵੇ, ਕਿਉਂਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਟੈਨਿੰਗ ਦੀ ਪ੍ਰੋਬਲਮ ਬਹੁਤ ਹੋ ਜਾਂਦੀ ਹੈ ਤੇ ਸਕਿਨ ਤੇ ਇੱਕਦਮ ਕਾਲਾਪਨ ਆ ਜਾਂਦਾ ਹੈ, ਠੀਕ ਹੈ ਜੀ। ਤੇ ਗਰਮੀਆਂ ਗਰਮੀਆਂ ਅਗਰ ਤੁਸੀਂ ਡੇਲੀ ਰਾਤ ਨੂੰ ਇਸ ਤਰੀਕੇ ਨਾਲ ਦੁੱਧ ਨੂੰ ਲਗਾ ਲਓਗੇ ਨਾ ਆਪਣੇ ਫੇਸ ਤੇ, ਤੁਹਾਡਾ ਫੇਸ ਜਿਹੜਾ ਇੰਨਾ ਚਮਕਾ ਮਾਰੇਗਾ ਨਾ, ਸਾਰੀ ਜੰਮੀ ਹੋਈ ਮੈਲ, ਜੰਮੀ ਹੋਈ ਡਸਟ ਜਿਹੜੀ ਦਿਨ ਭਰ ਦੀ ਹੁੰਦੀ ਹੈ, ਧੁੱਪ ਦੀ ਵਜ੍ਹਾ ਨਾਲ ਜਿਹੜਾ ਆਪਣਾ ਚਿਹਰਾ ਮੁਰਝਾ ਜਾਂਦਾ ਹੈ ਜਾਂ ਝੁਲਸ ਜਾਂਦਾ ਹੈ, ਬਿਲਕੁਲ ਠੀਕ ਹੋ ਜਾਵੇਗਾ। ਅਗਰ ਤੁਸੀਂ ਗਰਮੀ ਗਰਮੀ ਡੇਲੀ ਇਸ ਤਰੀਕੇ ਨਾਲ ਠੰਡਾ ਦੁੱਧ ਲੈਣਾ ਹੈ ਤੇ ਠੰਡੇ ਦੁੱਧ ਦੇ ਵਿੱਚ ਤੁਸੀਂ ਕੀ ਮਿਕਸ ਕਰਨਾ ਹੈ? ਤੁਸੀਂ ਦੋ ਚੁਟਕੀ ਹਲਦੀ, ਠੀਕ ਹੈ, ਦੋ ਚੁਟਕੀ ਹਲਦੀ ਇਹਦੇ ਵਿੱਚ ਮਿਕਸ ਕਰਕੇ ਕੱਚੇ ਦੁੱਧ ਦੇ ਵਿੱਚ, ਤੇ ਠੰਡਾ ਠੰਡਾ ਦੁੱਧ ਲੈਣਾ ਤੁਸੀਂ, ਠੀਕ ਹੈ। ਥੋੜਾ ਜਿਹਾ ਦੋ ਬੂੰਦ, ਮਤਲਬ ਕਿ ਬੂੰਦ ਕੁ ਇਹਦੇ ਵਿੱਚ ਪਾਉਣਾ ਆਪਾਂ ਨਾਰੀਅਲ ਦਾ ਤੇਲ। ਇਹ ਕਿਉਂ ਪਾਉਣਾ ਮੈਂ ਤੁਹਾਨੂੰ ਸਾਰਾ ਪ੍ਰੋਸੈਸ ਜਿਹੜਾ ਸਮਝਾਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮਤਲਬ ਕਿ ਆ ਦੇਖੋ, ਦੁੱਧ ਜਿਹੜਾ ਹੈ ਕੱਚਾ ਹੋਵੇ ਤੇ ਠੰਡਾ ਹੋਵੇ ਫਰਿੱਜ ਦੇ ਵਿੱਚ, ਚਮਚਾ ਡੇਢ ਦੁੱਧ ਦਾ ਲੈਣਾ ਹੈ, ਉਹਦੇ ਵਿੱਚ ਥੋੜੀ ਜਿਹੀ ਤੁਸੀਂ ਹਲਦੀ ਪਾ ਲੈਣੀ ਹੈ। ਸ਼ਾਮ ਟਾਈਮ ਤੁਸੀਂ ਕੀ ਕਰਨਾ ਹੈ, ਜਿਵੇਂ ਦਿਨ ਭਰ ਤੁਸੀਂ ਕੰਮਕਾਰ ਕਰਦੇ ਹੋ, ਕਿਤੇ ਵੀ ਆਉਂਦੇ ਹੋ, ਕਿਤੇ ਜਾਂਦੇ ਹੋ, ਜਾਂ ਸਕਿਨ ਤੇ ਬਹੁਤ ਸਾਰੀ ਧੁੱਪ ਪਈ ਹੁੰਦੀ ਹੈ, ਧੁੱਪ ਦੀਆਂ ਕਿਰਨਾਵਾਂ ਨਾਲ ਸਕਿਨ ਝੁਲਸ ਜਾਂਦੀ ਹੈ, ਜਾਂ ਘਰ ਦੇ ਕੰਮ ਕਰਕੇ ਹੀ ਜਿਹੜਾ ਚਿਹਰਾ ਇੱਕਦਮ ਕਾਲਾ ਪੈ ਜਾਂਦਾ ਹੈ, ਜਾਂ ਚਿਹਰੇ ਤੇ ਨਾ ਇੱਕਦਮ ਰੰਗਤ ਰਹਿੰਦੀ ਹੋਈ ਕੋਈ ਨਹੀਂ ਹੈਗੀ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਸ਼ਾਮ ਟਾਈਮ ਡੇਲੀ, ਖਾਸ ਕਰਕੇ ਅਗਰ ਜਿਹੜੀਆਂ ਸਕੂਲ ਜਾਂਦੀਆਂ ਨੇ ਕੁੜੀਆਂ, ਕਾਲਜ ਜਾਂਦੀਆਂ ਨੇ, ਹਨਾ, ਕਿਤੇ ਜੋਬ ਤੇ ਜਾਂਦੀਆਂ ਨੇ, ਤੇ ਜਦੋਂ ਉਹ ਘਰ ਵਾਪਸ ਆਉਂਦੀਆਂ ਨੇ ਚਿਹਰਾ ਇੱਕਦਮ ਝੁਲਸਿਆ ਹੁੰਦਾ, ਇੱਕਦਮ ਮੁਰਝਾਇਆ ਹੁੰਦਾ ਤੇ ਸਕਿਨ ਤੇ ਨਾ ਇੱਕਦਮ ਕਾਲੀ ਕਾਲੀ ਪਰਤ ਜੀ ਆ ਜਾਂਦੀ ਹੈ, ਠੀਕ ਹੈ। ਡੇਲੀ ਤੁਸੀਂ ਇਸ ਤਰੀਕੇ ਨਾਲ ਦੁੱਧ ਲੈਣਾ ਕੱਚਾ, ਦੁੱਧ ਦੇ ਵਿੱਚ ਚੁਟਕੀ ਹਲਦੀ ਪਾਣੀ, ਕਿਚਨ ਵਾਲੀ ਹਲਦੀ ਪਾ ਸਕਦੇ ਹੋ, ਚਾਹੇ ਅੰਬਾ ਹਲਦੀ ਹੈਗੀ ਪੰਸਾਰੀਆਂ ਵਾਲੀ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਹੈ। ਸ਼ਾਮ ਨੂੰ ਤੁਸੀਂ ਕੀ ਕਰਨਾ ਡੇਲੀ ਸ਼ਾਮ ਟਾਈਮ ਠੰਡੇ ਟਾਈਮ ਤੁਸੀਂ ਕੀ ਕਰਨਾ, ਇਸ ਤਰੀਕੇ ਨਾਲ ਫੇਸ ਨੂੰ ਪਹਿਲਾਂ ਤਾਂ ਤੁਸੀਂ ਸਾਫ਼ ਕਰ ਲੈਣਾ ਹੈ, ਯਾਨੀ ਕਿ ਧੋ ਲੈਣਾ ਹੈ, ਠੀਕ ਹੈ। ਫੇਸ ਨੂੰ ਬਿਲਕੁਲ ਧੋ ਲੈਣਾ ਹੈ ਕਿਸੇ ਵੀ ਫੇਸ ਵਾਸ਼ ਨਾਲ, ਕਿਸੇ ਵੀ ਸਾਬਣ ਨਾਲ, ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਦੀ ਮਸਾਜ ਕਰਨੀ ਹੈ। ਨਾਰੀਅਲ ਦਾ ਤੇਲ ਆਪਾਂ ਕਿਉਂ ਪਾਇਆ? ਨਾਰੀਅਲ ਦਾ ਤੇਲ ਪਾਉਣ ਨਾਲ ਨਾ ਜਿਹੜੀ ਚਿਹਰੇ ਦੀ ਨਾ ਮਸਾਜ ਬਹੁਤ ਵਧੀਆ ਹੋ ਜਾਂਦੀ ਹੈ। ਜਿਨ੍ਹਾਂ ਦੀ ਸਕਿਨ ਲੂਜ਼ ਹੋ ਗਈ ਹੈ ਜਾਂ ਸਕਿਨ ਜਿਹੜੀ ਢਿੱਲੀ ਪੈਣੀ ਸ਼ੁਰੂ ਹੋ ਗਈ ਹੈ, ਤੇ ਇਸ ਤਰੀਕੇ ਨਾਲ ਤੁਸੀਂ ਜਦੋਂ ਮਸਾਜ ਕਰੋਗੇ ਨਾ ਦੁੱਧ ਔਰ ਹਲਦੀ ਤੇ ਥੋੜ੍ਹਾ ਜਿਹਾ ਨਾਰੀਅਲ ਤੇਲ ਮਿਕਸ ਕਰਕੇ, ਤੁਹਾਡੀ ਸਕਿਨ ਜਿਹੜੀ ਇੱਕਦਮ ਟਾਈਟ ਹੋਣੀ ਵੀ ਸ਼ੁਰੂ ਹੋ ਜਾਵੇਗੀ ਔਰ ਰੰਗ ਤਾਂ ਨਿਖਰੇਗਾ ਹੀ ਨਿਖਰੇਗਾ, ਕਾਲਾਪਨ ਤਾਂ ਠੀਕ ਹੋਵੇਗਾ ਹੀ, ਟੈਨ ਤਾਂ ਠੀਕ ਹੋਵੇਗੀ, ਨਾਲ ਹੀ ਸਕਿਨ ਜਿਹੜੀ ਇੱਕਦਮ ਚਮਕ ਵੀ ਜਾਵੇਗੀ, ਠੀਕ ਹੈ। ਆ ਤੁਸੀਂ ਦੇਖ ਹੀ ਸਕਦੇ ਹੋ ਤੇ ਇੱਕਦਮ ਸਕਿਨ ਜਿਹੜੀ ਹੈ ਨਾ ਬ੍ਰਾਈਟ ਹੋ ਜਾਂਦੀ ਹੈ। ਇਸ ਤਰੀਕੇ ਨਾਲ ਤੁਸੀਂ ਦੁੱਧ, ਹਲਦੀ ਔਰ ਕੋਕੋਨਟ ਆਇਲ ਦੀ ਮਸਾਜ ਕਰਦੇ ਹੋ। ਅਗਰ ਨਾਰੀਅਲ ਦਾ ਤੇਲ ਤੁਸੀਂ ਨਹੀਂ ਪਾਉਣਾ ਚਾਹੁੰਦੇ, ਜੇ ਬਦਾਮ ਰੋਗਨ ਹੈਗਾ ਤੁਸੀਂ ਬਦਾਮ ਰੋਗਨ ਵੀ ਪਾ ਸਕਦੇ ਹੋ, ਅਗਰ ਤੁਹਾਡੇ ਕੋਲ ਓਇਲੀ ਆਇਲ ਹੈਗਾ ਤਾਂ ਤੁਸੀਂ ਉਹ ਵੀ ਇੱਕ ਬੂੰਦ ਪਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦਸ ਮਿੰਟ ਆਪਣੇ ਚਿਹਰੇ ਦੀ ਮਸਾਜ ਕਰਨੀ ਹੈ, ਠੀਕ ਹੈ। ਆਪਣੇ ਹੱਥਾਂ ਤੇ ਵੀ ਲਗਾ ਸਕਦੇ ਹੋ, ਬਾਹਾਂ ਤੇ ਲਗਾਓ, ਇਸ ਤਰੀਕੇ ਨਾਲ ਬੋਡੀ ਤੇ ਲਗਾ ਸਕਦੇ ਹੋ। ਧੁੱਪ ਤੋਂ ਬਚਣ ਵਾਸਤੇ ਬਹੁਤ ਵਧੀਆ ਇਹ ਵਾਲਾ ਨੁਸਖਾ ਹੈ, ਬਹੁਤ ਵਧੀਆ ਇਹ ਵਾਲਾ ਫੇਸ਼ੀਅਲ ਹੈ, ਮਿਲਕ ਫੇਸ਼ੀਅਲ।
ਇਹ ਹੈਗਾ ਧੁੱਪ ਤੋਂ ਬਚਣ ਵਾਸਤੇ, ਕਿਉਂਕਿ ਧੁੱਪ ਤੋਂ ਆਪਣੀ ਸਕਿਨ ਨੂੰ ਹਮੇਸ਼ਾ ਬਚਾ ਕੇ ਰੱਖਣਾ ਚਾਹੀਦਾ। ਅਤੇ ਕੰਮਕਾਰ ਤਾਂ ਚਲੋ ਕਰਨੇ ਪੈਂਦੇ ਨੇ, ਇਹ ਵੀ ਨਹੀਂ ਹੈਗਾ ਕਿ ਅਸੀਂ ਸਾਰਾ ਦਿਨ ਅੰਦਰ ਹੀ ਬਹਿ ਸਕ ਰਹੀਏ, ਹੈ ਨਾ, ਕਿਉਂਕਿ ਕੰਮਕਾਰ ਨੇ ਜਿਹੜੇ ਕੰਮਕਾਰ ਵਾਲੇ ਆ, ਜੋਬ ਜਾਂਦੇ ਆ, ਕੁੜੀਆਂ ਸਕੂਲ ਜਾਂਦੀਆਂ ਨੇ ਜਾਂ ਲੇਡੀਜ਼ ਆਪਣੇ ਕਈ ਆਪਣੀ ਜੋਬ 'ਤੇ ਜਾਂਦੀਆਂ ਨੇ, ਧੁੱਪ 'ਚ ਜਾਣਾ ਹੀ ਪੈਂਦਾ। ਅਤੇ ਜਿੰਨਾ ਮਰਜ਼ੀ ਆਪਾਂ ਚਿਹਰੇ ਨੂੰ ਦੁਪੱਟੇ ਨਾਲ ਢੱਕ ਲਓ, ਜਿੰਨਾ ਮਰਜ਼ੀ ਆਪਾਂ ਉਹ ਕਰ ਲਈਏ, ਫਿਰ ਵੀ ਧੁੱਪ ਦਾ ਅਸਰ ਚਿਹਰੇ 'ਤੇ ਹੋ ਹੀ ਜਾਂਦਾ ਹੈ। ਅਤੇ ਇਸ ਕਰਕੇ ਸ਼ਾਮ ਨੂੰ ਅਗਰ ਤੁਸੀਂ ਇਸ ਦੀ ਮਸਾਜ ਕਰ ਲੈਂਦੇ ਹੋ, ਜਿੰਨੇ ਵੀ ਦਿਨ ਭਰ ਦਾ ਤੁਹਾਡੇ ਜੰਮਿਆ ਹੋਵੇਗਾ ਸਕਿਨ ਦੇ ਉੱਪਰ ਗੰਦਗੀ ਜਾਂ ਕਾਲਾਪਨ, ਸਾਰਾ ਹੀ ਖਤਮ ਅਤੇ ਠੀਕ ਹੋਣਾ ਸ਼ੁਰੂ ਹੋ ਜਾਵੇਗਾ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਜਿੰਨਾ ਵੀ ਦੁੱਧ ਪਾਇਆ, ਇੱਕ ਚਮਚਾ ਦੁੱਧ ਕਾਫੀ ਹੁੰਦਾ ਹੈ। ਹੌਲੀ ਹੌਲੀ ਕਰਕੇ ਤੁਸੀਂ ਸਾਰਾ ਸਕਿਨ ਦੇ ਅੰਦਰ ਹੀ ਅਬਜ਼ੋਰਬ ਕਰ ਦੇਣਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਸਾਫ਼ ਕਰਨਾ ਹੈ ਔਰ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਂਦੀ, ਠੀਕ ਹੈ। ਇਸ ਤਰੀਕੇ ਨਾਲ ਮਸਾਜ ਕਰੋਗੇ, ਜਿਹੜੇ ਆਈਬ੍ਰੋ ਨੀਚੇ ਨੂੰ ਢਲ ਜਾਂਦੇ ਨੇ, ਉਹ ਆਈਬ੍ਰੋ ਤੁਹਾਡੇ ਜਿਹੜੇ ਨੇ ਉੱਪਰ ਨੂੰ ਚੱਕੇ ਰਹਿਣਗੇ ਔਰ ਤੁਹਾਡੀ ਜਿਹੜੀ ਅੰਡਰ ਆਈ, ਅੱਖਾਂ ਦੇ ਮਤਲਬ ਕਿ ਆਹ ਨੀਚੇ ਆਹ ਹੈਗੇ ਨੇ ਨਾ ਡਾਰਕ ਸਰਕਲ, ਇਹ ਸਾਰੇ ਹੀ ਸਾਫ਼ ਹੋਣੇ ਸ਼ੁਰੂ ਹੋ ਜਾਣਗੇ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਸਰਕਲ ਮਾਊਸ ਵਿੱਚ ਔਰ ਇਸ ਤਰੀਕੇ ਨਾਲ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਰੋਗੇ, ਸਕਿਨ ਇੱਕਦਮ ਟਾਈਟ, ਡਾਰਕ ਸਰਕਲ ਦੀ ਪ੍ਰੋਬਲਮ ਵੀ ਠੀਕ ਹੋ ਜਾਵੇਗੀ। ਆਹ ਦੇਖੋ, ਠੀਕ ਹੈ, ਇਸ ਤਰੀਕੇ ਨਾਲ ਆਹ ਦੇਖੋ, ਇਦਾਂ ਖਿੱਚ ਕੇ ਰੱਖਣਾ ਹੈ ਆਪਣੀ ਸਕਿਨ ਨੂੰ ਔਰ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਜਦੋਂ ਤੁਸੀਂ ਇਸ ਤਰੀਕੇ ਨਾਲ ਮਸਾਜ ਕਰੋਗੇ ਨਾ ਚਿਹਰੇ ਦੀ, ਚਿਹਰੇ ਦਾ ਜਿਹੜਾ ਬਲੱਡ ਸਰਕਲ ਹੈ ਉਹ ਤੇਜ਼ ਹੋਵੇਗਾ ਔਰ ਸਕਿਨ ਤੇ ਗਲੋ ਆਵੇਗਾ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਦੁੱਧ ਸਾਰਾ ਹੀ ਸਕਿਨ ਦੇ ਅੰਦਰ ਚਲ ਜਾਂਦਾ ਹੈ ਔਰ ਜਿਹੜਾ ਆਇਲ ਹੁੰਦਾ ਉਹ ਫਿਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਮਸਾਜ ਕਰਨੀ ਹੈ ਤਾਂ ਜੋ ਤੁਹਾਡੀ ਝੁਰੜੀਆਂ, ਲੂਜ ਸਕਿਨ ਉਹ ਵੀ ਠੀਕ ਹੋ ਜਾਵੇ। ਇੱਕ ਤੀਰ ਨਾਲ ਦੋ ਨਿਸ਼ਾਨੇ। ਆਹ ਦੇਖੋ, ਸਕਿਨ ਵੀ ਸਾਫ਼ ਹੁੰਦੀ ਹੈ ਔਰ ਟਾਈਟ ਵੀ ਹੁੰਦੀ ਹੈ। ਆਹ ਦੇਖੋ, ਇਦਾਂ ਗਲੋ ਆਉਂਦਾ ਚਿਹਰੇ ਤੇ। ਆਹ ਦੇਖੋ, ਹਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਆਪਣੇ ਹੱਥਾਂ ਦੇ ਨਾਲ ਮਸਾਜ ਕਰਨੀ ਹੈ, ਠੀਕ ਹੈ। ਮੇਰੇ ਕੋਲ ਨਾ ਰੋਲਰ ਹੈ, ਆਹ ਦੇਖੋ, ਇਹ ਹੈਗਾ ਗੁਆਸ਼ਾ, ਠੀਕ ਹੈ। ਮੈਂ ਇਹਦੇ ਨਾਲ ਵੀ ਮਸਾਜ ਕਰਦੀ ਹੁੰਨੀ ਆ ਤਾਂ ਜੋ ਜਿਹੜੀ ਮੇਰੀ ਲੂਜ ਸਕਿਨ ਹੈ ਉਹ ਟਾਈਟ ਰਵੇ। ਆਹ ਦੇਖੋ, ਇਹ ਗੁਆਸ਼ਾ ਰੋਲਰ ਹੈ, ਇਹ ਤੁਹਾਨੂੰ ਆਨਲਾਈਨ ਮਿਲ ਜੂਗਾ ਮੀਸ਼ੋ ਤੋਂ। ਇਹ ਤੁਹਾਡੀ ਸਕਿਨ ਨੂੰ ਟਾਈਟ ਕਰਦਾ ਹੈ ਔਰ ਸਕਿਨ ਵਿੱਚ ਨਾ ਚਮਕ ਲੈ ਕੇ ਆਉਂਦਾ ਹੈ। ਇਹ ਸਟੋਨ ਬਹੁਤ ਵਧੀਆ, ਨਾ ਹੀ ਇਹ ਹੈਗਾ ਪੱਥਰ ਦਾ, ਨਾ ਹੈਗਾ ਪਲਾਸਟਿਕ ਦਾ, ਇਹ ਅਜਬ ਤਰੀਕੇ ਦਾ ਸਟੋਨ ਹੈ। ਕੋਰੀਅਨ ਲੋਕ ਇਹਨੂੰ ਇਸਤੇਮਾਲ ਕਰਦੇ ਨੇ ਤੇ ਆਪਣੀ ਸਕਿਨ ਨੂੰ ਟਾਈਟ ਬਣਾ ਕੇ ਰੱਖਦੇ ਨੇ, ਤਾਂ ਹੀ ਉਹਨਾਂ ਦੀ ਸਕਿਨ ਜਿਹੜੀ ਹੈ ਨਾ ਲੂਜ਼ ਨਹੀਂ ਹੁੰਦੀ, ਚਾਹੇ ਉਹ ਸੱਠ ਸਾਲ ਦੀ ਉਮਰ ਦੇ ਹੋ ਜਾਣ, ਚਾਹੇ ਉਹ ਸੱਤਰ ਸਾਲ ਦੀ ਚ ਹੋ ਜਾਣ। ਤੁਸੀਂ ਦੇਖਿਆ ਹੀ ਹੋਣਾ ਸਕਿਨ ਉਹਨਾਂ ਦੀ ਬਿਲਕੁਲ ਚਮਕਦਾਰ ਔਰ ਟਾਈਟ ਹੁੰਦੀ ਹੈ, ਕਿਉਂਕਿ ਇਹ ਇਹਦੇ ਨਾਲ ਮਸਾਜ ਕਰਦੇ ਨੇ। ਇਸ ਤਰੀਕੇ ਨਾਲ ਅੱਖਾਂ ਦੀ ਮਸਾਜ ਕਰੋ, ਜਿਨ੍ਹਾਂ ਦੇ ਪਫੀ ਅੱਖਾਂ ਹੁੰਦੀਆਂ ਨੇ, ਅੱਖਾਂ ਤੇ ਸਵੈਲਿੰਗ ਹੋਈ ਹੁੰਦੀ ਹੈ, ਉਹ ਠੀਕ ਰਹਿੰਦੀ ਹੈ, ਬਹੁਤ ਵਧੀਆ ਹੁੰਦੀ ਹੈ। ਤੁਸੀਂ ਮੀਸ਼ੋ ਤੋਂ ਆਨਲਾਈਨ ਤੁਸੀਂ ਇਹ ਵਾਲਾ ਮੰਗਵਾ ਸਕਦੇ ਹੋ। ਆ ਦੇਖੋ, ਇਸ ਤਰੀਕੇ ਨਾਲ ਇਹਦੀ ਮਸਾਜ ਕਰੋ। ਦੇਖੋ, ਦੁੱਧ ਲਗਾਇਆ ਹੈ, ਤੇਲ ਲਗਾਇਆ, ਬਿਲਕੁਲ ਅੰਦਰ ਚਲਾ ਗਿਆ, ਦੇਖੋ ਬਿਲਕੁਲ ਹੀ ਅੰਦਰ ਚਲਾ ਗਿਆ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹਨੇ ਸੁੱਕ ਜਾਣਾ ਹੈ, ਠੀਕ ਹੈ, ਹੁਣ ਨਾ ਬਿਲਕੁਲ ਸੁੱਕ ਗਿਆ, ਦੇਖੋ ਸੁੱਕ ਗਿਆ। ਸੁੱਕਣ ਤੋਂ ਬਾਅਦ ਨਾ ਜਦੋਂ ਮੈਂ ਦੇਖੋ ਮਲਦੀ ਪਈ ਨਾ ਇੱਦਾਂ, ਜਿੱਦਾਂ ਮੈਲ ਉਤਰਦੀ ਨਾ ਇਸ ਤਰੀਕੇ ਨਾਲ, ਆ ਦੇਖੋ, ਇਹ ਤੁਹਾਨੂੰ ਨਜ਼ਰ ਸ਼ਾਇਦ ਆਉਂਦੀ ਪਈ ਕਿ ਨਹੀਂ, ਆ ਦੇਖੋ, ਆ ਦੇਖੋ, ਇਸ ਤਰੀਕੇ ਨਾਲ ਮੈਲ ਦੀਆਂ ਬੱਤੀਆਂ ਬਣ ਬਣ ਕੇ ਉਤਰਦੀਆਂ ਨੇ। ਇਹ ਕੀ ਹੁੰਦਾ? ਇਹ ਹੁੰਦੀ ਜਿਹੜੀ ਦਿਨ ਭਰ ਦੀ ਤੁਹਾਡੀ ਡਸਟ ਔਰ ਜਿਹੜਾ ਟੈਨ ਹੋਈ ਹੁੰਦੀ ਚਿਹਰੇ ਤੇ ਧੁੱਪ ਦੀ ਵਜ੍ਹਾ ਨਾਲ, ਉਹ ਸਾਰੀ ਹੀ ਇਸ ਤਰੀਕੇ ਨਾਲ ਉਤਰ ਜਾਂਦੀ ਹੈ ਔਰ ਰੰਗ ਜਿਹੜਾ ਤੁਹਾਡਾ ਦੁੱਧ ਨਾਲੋਂ ਵੀ ਚਿੱਟਾ ਹੋ ਜਾਂਦਾ ਹੈ। ਦਸ ਮਿੰਟ ਦਾ ਪ੍ਰੋਸੈਸ ਤੇ ਤੁਹਾਡੀ ਸਕਿਨ ਇੱਕਦਮ ਸ਼ੀਸ਼ੇ ਵਾਂਗੂ ਚਮਕ ਜਾਏਗੀ। ਆਹ ਦੇਖੋ, ਦੇਖੋ, ਆਹ ਦੇਖੋ। ਉਸ ਤੋਂ ਬਾਅਦ ਤੁਸੀਂ ਨੋਰਮਲ ਪਾਣੀ ਨਾਲ ਚਿਹਰੇ ਨੂੰ ਵਾਸ਼ ਕਰ ਲੈਣਾ ਤੇ ਚਿਹਰਾ ਤੁਹਾਡਾ ਬਿਲਕੁਲ ਹੀ ਚਮਕ ਜਾਣਾ ਹੈ, ਇੱਕਦਮ ਗਲੋ ਆ ਜਾਣਾ ਚਿਹਰੇ ਤੇ, ਬਹੁਤ ਹੀ ਕੰਮ ਦਾ ਹੋ ਜਾਂਦਾ ਏ ਚਿਹਰਾ। ਦੇਖੋ ਕਿੰਨੀ ਚਮਕ ਗਈ ਸਕਿਨ, ਠੀਕ ਹੈ ਜੀ। ਤੇ ਦੇਖਿਆ ਕਿੰਨਾ ਪਿਆਰਾ ਜਿਹਾ ਨੁਸਖਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਗਰਮੀ ਤੋਂ ਬਚਣ ਲਈ, ਗਰਮੀ ਦੀ ਧੁੱਪ ਤੋਂ ਆਪਣੀ ਸਕਿਨ ਨੂੰ ਬਚਾਉਣ ਲਈ, ਜਿਨ੍ਹਾਂ ਦੀ ਸਕਿਨ ਝੁਲਸ ਜਾਂਦੀ ਹੈ, ਇਹਦੇ ਨਾਲ ਸਕਿਨ ਮੋਟੀ ਵੀ ਹੋ ਜਾਂਦੀ, ਜਿਨ੍ਹਾਂ ਦੀ ਸਕਿਨ ਪਤਲੀ ਹੋਈ ਹੁੰਦੀ ਹੈ ਨਾ ਕਰੀਮਾਂ ਲਗਾ ਲਗਾ ਕੇ ਤਰ੍ਹਾਂ ਤਰ੍ਹਾਂ ਦੀਆਂ, ਜਿਨ੍ਹਾਂ ਨੂੰ ਛਾਈਆਂ ਦੀ ਪ੍ਰੋਬਲਮ ਹੁੰਦੀ ਹੈ, ਉਹ ਬਹੁਤ ਤਰ੍ਹਾਂ ਦੀਆਂ ਕਰੀਮਾਂ ਲਗਾ ਕੇ ਆਪਣੀ ਸਕਿਨ ਨੂੰ ਉਹਨਾਂ ਨੇ ਪਤਲਾ ਕੀਤਾ ਹੁੰਦਾ ਹੈ, ਉਹ ਸਕਿਨ ਨੂੰ ਮੋਟਾ ਵੀ ਕਰਦੀ ਹੈ ਔਰ ਸਕਿਨ ਵਿੱਚ ਜਾਨ ਵੀ ਡਾਲ ਦਿੰਦਾ ਹੈ ਇਹ ਵਾਲਾ ਫੇਸ਼ੀਅਲ, ਠੀਕ ਹੈ। ਚੁਟਕੀ ਹਲਦੀ ਪਾਣੀ ਦੁੱਧ ਵਿੱਚ ਔਰ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਕਰੋ ਆਪਣੇ ਚਿਹਰੇ ਦੀ ਦੇਖਭਾਲ, ਚਿਹਰਾ ਤੁਹਾਡਾ ਦੇਖਿਓ ਦੁੱਧ ਤੋਂ ਵੀ ਚਿੱਟਾ ਹੋਣਾ ਸ਼ੁਰੂ ਹੋ ਜਾਵੇਗਾ ਔਰ ਇੱਕਦਮ ਜਵਾਨ ਤੇ ਇੱਕਦਮ ਚਮਕਦਾਰ ਚਿਹਰਾ ਰਹੇਗਾ। ਵੀਡੀਓ ਥੋੜ੍ਹੀ ਜਿਹੀ ਵੀ ਅੱਛੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਇਸੇ ਤਰ੍ਹਾਂ ਹੀ ਨਿਊ ਨਿਊ ਵੀਡੀਓ ਲੈ ਕੇ ਆਵਾਂਗੇ।
ਜਿਹੜੀ ਮੈਂ ਦੁਪਹਿਰੇ ਵੀਡੀਓ ਪਾਈ ਸੀ ਪੋਟੈਟੋ ਵਾਲੀ ਆਲੂ ਫੇਸ਼ੀਅਲ, ਉਹ ਵੀਡੀਓ ਦੇਖੋ, ਬਹੁਤ ਕੰਮ ਦੀ ਵੀਡੀਓ ਹੈ। ਜਿਨ੍ਹਾਂ ਦੇ ਛਾਈਆਂ ਨੇ, ਉਹ ਛਾਈਆਂ ਨੂੰ ਠੀਕ ਕਰਦੀ ਹੈ ਔਰ ਰੰਗਤ ਜਿਹੜੀ ਤੁਹਾਡੀ ਬਿਲਕੁਲ ਨਿਖਰ ਜਾਂਦੀ ਹੈ। ਠੀਕ ਹੈ ਜੀ, ਫਿਰ ਮਿਲਦੇ ਹਾਂ ਨਈ ਵੀਡੀਓ ਨਾਲ। Bye bye.